ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੱਲੋ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਆ ਜੀ ਮੱਝ, ਠੀਕ ਹੈ ਜੀ। ਦੋ ਗਾਵਾਂ, ਸੌਰੀ, ਇੱਕ ਮੱਝ ਤੇ ਇੱਕ ਗਾਂ, ਠੀਕ ਹੈ ਜੀ, ਦੋ ਨਗ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਜੀ।
ਪਿੰਡ?
ਬੱਲੋ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਬਾਈ ਨੇੜੇ ਨੇੜੇ ਪਿੰਡ ਕਿਹੜੇ ਦੱਸਦੇ ਇੱਧਰ ਆਪਣੇ?
ਨੇੜੇ ਆਪਣੇ ਤਪਾ ਵੀ ਪੈਂਦਾ, ਰਾਮਪੁਰਾ।
ਹਾਂਜੀ।
ਇਹਦੇ ਪੱਖੋ ਜੀ, ਮੌੜ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਆਪਣੇ?
ਦੋ ਦੋ ਆ ਜੀ।
ਠੀਕ ਹੈ, ਦੋ ਆ। ਤੇ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਪਹਿਲੀ ਗਾਂ ਜੀ ਜਰਸੀ ਕਰਾਸ ਆ ਜੀ।
ਹਾਂਜੀ।
ਇਹ ਰਾਤ ਸੂਈ ਹੈ, ਮਗਰ ਬੱਛੀ ਆ ਜੀ।
ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ 20 ਕਿਲੋ ਦੁੱਧ ਆ ਜੀ।
ਠੀਕ ਹੈ।
ਦੂਜੇ ਸੂਏ ਸੂਈ ਹੈ ਜੀ।
ਇਹ ਦੂਜੇ ਸੂਏ ਸੂਈ ਹੈ।
ਪਹਿਲੇ ਸੂਏ 15 ਕਿਲੋ ਦਿੱਤਾ ਜੀ ਇਹਨੇ।
ਠੀਕ ਹੈ। ਤੇ ਰੇਟ ਭਰਾ ਜਾਇਜ਼ ਆ, ਪਹਿਲੀ ਦੱਸ ਦਿਓ।
ਰੇਟ ਜੀ ਦਾ 75,000, ਦੇਣੀ 65,000 ਦੀ ਹੈ ਜੀ।
ਠੀਕ ਹੈ।
ਹੁਣ ਉਹ ਲਾਇਓ ਜੀ ਜਿਹਨੇ ਲੈਣੀ ਆ, ਭਕਾਈ ਜੀ ਮਾਰਨਾ ਨਾ ਲਾਇਓ ਜੀ।
ਠੀਕ ਹੈ ਜੀ। ਤੇ ਬੱਚਾ ਦਿੱਤਾ ਬੱਸੀ?
ਬੱਛੀ ਆ ਜੀ, ਗਿਰ ਨਸਲ ਦੀ ਬੱਛੀ ਆ ਪਿਓਰ।
ਦਿਖਾ ਦਿਓ ਮੂੰਹ।
ਬੱਛੀ ਦੇਖ ਲਓ ਜੀ।
ਹਾਂਜੀ।
ਤੇ ਥਣ ਬੱਛੀ ਦੇ ਦੇਖੋ ਜੀ, ਸਾਡੀ ਰਾਤ ਤਾਜੀ ਸੂਈ ਦੇ ਕਿੱਡੇ ਕਿੱਡੇ ਥਣ ਨੇ।
ਠੀਕ ਹੈ ਜੀ।
ਹਾਂਜੀ, 5 ਵਜੇ ਸੂਈ ਆ ਕੱਲ ਸ਼ਾਮ ਨੂੰ ਜੀ ਇਹ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ, ਬੱਸੀ ਬਹੁਤ ਸੋਹਣੀ ਹੈ ਕਰਮਾਂ ਵਾਲੀ।
ਗਿਰ ਨਸਲ ਦੀ ਬੱਛੀ ਆ ਜੀ।
ਠੀਕ ਹੈ ਜੀ। ਮਾੜਾ ਫੇਸ ਦਿਖਾ ਦਿਓ, ਮੂੰਹ ਦਿਖਾ ਦਿਓ। ਨਾ ਮੂੰਹ ਮੂੰਹ ਬਸ। ਲੋ ਜੀ, ਦੇਖ ਸਕਦੇ।
ਨਾੜੂਆ ਨਾਲ ਕੱਚਾ ਜੀ, ਕੱਲ ਸ਼ਾਮ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਤੋਰ ਦੋ। ਬਾਈ ਨੇ ਰੇਟ ਬਾਈ ਆਪਾਂ ਨੂੰ ਦੱਸਤਾ, ਠੀਕ ਹੈ ਨਾ। ਲੋ ਜੀ, ਰੰਗ ਬਹੁਤ ਵਧੀਆ, ਲਾਲ ਲਾਲ ਪਈ ਹੈ ਕਰਮਾਂ ਵਾਲੀ, ਠੀਕ ਹੈ ਜੀ। ਥਣ ਥੁਣ ਵੀ ਸੋਹਣਾ ਲੱਗਿਆ ਜੀ, ਠੀਕ ਹੈ ਜੀ। ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ ਭਰਾ, ਠੀਕ ਹੈ ਜੀ। ਲੋ ਜੀ, ਲੋ ਜੀ, ਬੰਦ ਜੀ, ਬੰਦ। ਲੋ ਜੀ, ਸਾਈਡਾਂ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ।
ਬਾਕੀ ਠੰਡੀ ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬੈਠੇ ਜੋ ਜਵਾਕ ਮਿਲ ਜਾਏ, ਨਹੀਂ ਇਹ ਗਾਂ ਬੈਠਾ ਨਹੀਂ ਦਿੱਤਾ ਤਾਜੀ ਸੂਈ ਜੀ। ਜਿਵੇਂ ਮਰਜ਼ੀ ਧਾਰਾ ਮਾਰ ਲਓ, ਐਂ ਜਾ ਦੇਖ ਲਓ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ
ਠੰਡੀ ਠੰਡੀ ਬਹੁਤ ਆ ਜੀ। ਜਿਵੇਂ ਮਰਜ਼ੀ ਐ ਫੇਰੀ ਚਲੋ ਹੱਥ ਜੀ।
ਠੀਕ ਹੈ ਜੀ, ਠੀਕ ਹੈ।
ਸਾਰੇ ਐ ਕੋਈ ਬੱਸੀ ਜਿਵੇਂ ਤਾਜੀ ਸੂਈ ਨਹੀਂ ਗਾਂ ਹੁਰਕਦੀ ਹੁੰਦੀ ਬਸਰੂ ਨੂੰ, ਜਿਵੇਂ ਮਰਜ਼ੀ ਫਿਰਦੇ ਰਹੋ, ਕੁਛ ਨਹੀਂ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੰਨੀ ਠੰਡੀ ਬੱਸੀ ਆ ਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੱਲੋ ਤੇ ਜ਼ਿਲ੍ਹਾ ਨੂੰ ਪੈਂਦਾ ਬਠਿੰਡਾ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਮੱਝ ਕੱਲ ਨੂੰ ਸੂਈ, ਕੱਲ ਵਾਲੀ ਰਾਤ ਸੂਈ ਆ ਜੀ ਇਹ।
ਹਾਂਜੀ,
ਤਾਜੀ ਸੂਈ ਆ, ਦੂਜਾ ਸੂਆ ਝੋਟੀ ਆ ਜੀ।
ਠੀਕ ਹੈ ਜੀ।
ਤੇ ਮਗਰ ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ।
ਰੇਟ ਭਰਾ ਦਾ ਜਾਇਜ਼ ਆ?
ਰੇਟ ਦਾ ਇੱਕ ਵੀਹ ਦੇਣੀ, ਇੱਕ 15 ਦੀ ਹੈ ਜੀ।
ਠੀਕ ਹੈ, 1,15,000। ਠੀਕ ਹੈ ਜੀ, ਠੀਕ ਹੈ।
ਹੁਣ ਬੋਲਾ 9 ਕਿਲੋ ਤਿਆਰ ਆ ਜੀ, 2 ਦਿਨਾਂ ਸੂਈ ਤੇ।
ਥੋੜਾ ਡਰਦੀ ਆ।
ਹਾਂਜੀ।
ਲੋ ਭਰਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਕਿਉਂ ਉਹਨੂੰ ਐ ਵੀ ਡਾਕਟਰ ਆ। ਲਓ ਜੀ, ਲੇਵਾ ਥਣ ਦੇਖ ਸਕਦੇ ਤੁਸੀਂ, ਤੇ ਮਗਰ ਕੱਟੀ ਹੈ ਜੀ?
ਮਗਰ ਕੱਟੀ ਹੈ ਜੀ।
ਤੋਰ ਦੋ ਭਰਾ ਨੂੰ।
ਦੂਜਾ ਦਿਨ ਹੀ ਆ ਸੂਈ ਨੂੰ ਜੀ ਅੱਜ।
ਠੀਕ ਹੈ, ਦੂਜਾ ਦਿਨ ਆ। ਕੱਟੀ ਬਹੁਤ ਸੋਹਣੀ ਆ। ਤੇ ਕੋਈ ਗੱਲ ਨਹੀਂ, ਤੋਰੋ ਤੁਸੀਂ ਮਾੜਾ ਜਿਹਾ। ਲਓ ਜੀ ਫਿਰ ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਕੁਆਲਿਟੀ, ਠੀਕ ਹੈ ਜੀ, ਕੱਦ ਬੈੱਡ, ਠੀਕ ਹੈ ਜੀ। ਲਓ ਜੀ, ਮੋੜ ਲੈ ਭਰਾ, ਮੋੜ ਲੈ। ਲਓ ਜੀ, ਕੱਟੀ ਬਹੁਤ ਸੋਹਣੀ ਆ। ਲਓ ਜੀ, ਬੰਦ ਜੀ, ਬੰਦ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਲਓ ਜੀ, ਕੱਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਨਾੜੂਆ ਨਾਲ ਹੀ ਹੈ ਜੀ। ਚੈੱਕ ਕਰ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਇੱਕ ਮੱਝ ਤੇ ਇੱਕ ਗਾਂ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.